ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਬਿਲਕੁਲ ਲਾਈਵ ਤਸਵੀਰਾਂ ਸਮਾਣੇ ਦੇ ਲਵ ਕੁਸ਼
ਉਧਰ ਬਹੁਤ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਐਨ ਕਿਤੇ ਗੁਰਦੇਵ ਸਿੰਘ ਜੀ ਟਵਾਣਾ ਮੇਰੇ ਮਿੱਤਰੋ, ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ ਹੈ।
ਕ੍ਰਿਕਟ ਟੂਰਨਾਮੈਂਟ 'ਚ ਪਹੁੰਚੇ ਗੁਰਦੇਵ ਟਿਵਾਣਾ ਜੀ ਔਰ ਉਹਨਾਂ ਦੇ ਨਾਲ ਕੁਲਦੀਪ ਸਿੰਘ ਵਿਰਕ ਜੀ ਪਹੁੰਚੇ ਹੋਏ ਨੇ।
ਯਾਦਗਾਰੀ ਫੋਟੋ ਮੇਰੇ ਮਿੱਤਰੋ ਦਿਸ਼ਨੇਰੀਆਂ ਆਉਂਦੀਆਂ ਨੇ, ਆ ਕੇ ਇਨਸਾਨ ਚਲੇ ਜਾਂਦੇ ਆ, ਬਸ ਯਾਦਾਂ ਰਹਿ ਜਾਂਦੀਆਂ ਨੇ। ਆ ਕੇ ਇਨਸਾਨ ਚਲੇ ਜਾਂਦੇ ਆ, ਬਸ ਯਾਦਾਂ ਰਹਿ ਜਾਂਦੀਆਂ ਨੇ, ਆ ਕੇ ਇਨਸਾਨ। ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਕੁਲਦੀਪ ਸਿੰਘ ਜੀ ਫਿਰਕੇ ਦੀਪਕ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਨਾਲ ਰਮੇਸ਼ ਕਲਾਰਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਹੈ। ਰਾਣਾ ਮਿਆਲਾ ਨੇ ਸਾਡੇ ਨਾਲ ਜਿਹੜੇ ਭਾਰਤ ਭੂਸ਼ਣ ਗੋਇਲ ਔਰ ਮੇਰੇ
ਕੋਈ ਨਹੀਂ, ਕੋਈ ਨਹੀਂ, ਖਿੱਚਾਂਗੇ।
ਇਹਦੇ ਬਾਹਲੀ ਕੀਮਤੀ ਹੈ ਤੇ ਬਾਹਲੀ ਕੀਮਤੀ ਹੈ ਵੀਰੇ ਆ, ਇਹਦੇ ਬਾਹਲੀ ਕੀਮਤੀ ਹੈ।
ਸਰ ਨਹੀਂ ਆਇਆ ਅੱਜ।
ਅੱਜ ਜਿਵੇਂ ਇਹ ਲੋਕਲ ਗਰਾਊਂਡਾਂ ਦੇ ਵਿੱਚ ਖੇਡ ਰਹੇ ਨੇ, ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਮਿਹਨਤ ਕਰਨ ਦਾ ਬਲ ਬਖਸ਼ੇ, ਅੱਗੇ ਜਾ ਕੇ ਇਹ ਵਰਲਡ ਕੱਪ ਦੇ ਵਿੱਚ ਵੀ ਜਾ ਕੇ ਇਹਨਾਂ ਟੀਮਾਂ ਦੇ ਵਿੱਚੋਂ ਅੱਗੇ ਜਾ ਕੇ ਸਿਲੈਕਟ ਹੋਣ ਤੇ ਸਾਡੇ ਸਮਾਜ ਦਾ ਨਾਮ ਰੋਸ਼ਨ ਕਰਨ।
ਉਹ ਮੈਚ ਕਿਤੇ ਦੂਜਾ ਸੈਮੀ ਫਾਈਨਲ ਹੈ, ਪੜਾਕੇ ਪੈ ਗਏ, ਕਾਕੇ ਖਹਿ ਗਏ ਤੇ ਲੋਕ ਨਜ਼ਾਰਾ ਲੈ ਗਏ ਮੇਰੇ ਮਿੱਤਰੋ ਅੱਜ ਦੇ ਮੇਲੇ ਦਾ। ਆਓ ਸਾਹਮਣੇ ਕਿਤੇ ਲਿਫਟੀ ਦੀਆਂ ਬਾਲਾਂ ਪੈ ਰਹੀਆਂ। ਆਓ ਸਾਹਮਣੇ ਮੇਰੇ ਮਿੱਤਰੋ ਉਧਰਲੇ ਪਾਸੇ ਗੋਲਾ, ਲੈ ਵੀ ਗੋਲਾ, ਪਰ ਓਵਰ ਨਿਬੜ ਗਿਆ। ਕਿੰਨੇ ਵੜ ਗਏ ਲਾਲੇ? ਤੀਹ।
ਦੇਖਦੇ ਵੀ ਕੌਣ ਆਵੇਗਾ, ਰਿਸ਼ਪਾਲ ਆਪ ਆਵੇਗਾ ਜਾਂ ਫਿਰ ਜੱਗਾ ਆਵੇਗਾ ਜਾਂ ਕੋਈ ਜਗਸੀਰ ਆਵੇਗਾ ਕਿ ਗੱਲਬਾਤ ਦੇ ਟਿਕਾਣੇ ਹੈ। ਉਹਨਾਂ ਨੇ ਕਹਿੰਦੇ ਜਗਸੀਰ ਛੱਡ ਦਿੱਤਾ ਹੈ। ਉਹਨਾਂ ਨੇ ਕਹਿੰਦੇ।
ਉਹ ਸਾਰੇ ਨੌਜਵਾਨ ਮੁੰਡੇ, ਜੇ ਕੋਈ ਮੁੰਡਾ ਆਪਣਾ ਕਿਸੇ ਗਲਤ ਸੰਗਤ 'ਚ ਹੈਗਾ ਯਾਰ, ਉਹਨੂੰ ਹੱਲਾਸ਼ੇਰੀ ਦੇ ਕੇ ਉੱਥੋਂ ਬਾਹਰ ਕੱਢੀਏ ਆਪਾਂ। ਜਿਵੇਂ ਕੋਈ ਨਸ਼ੇ 'ਚ ਫਸਿਆ ਹੋਇਆ, ਉਹਦਾ ਇਲਾਜ ਕਰਾਉਣਾ, ਮੰਤਰੀ ਸਾਹਿਬ ਹਰ ਵਾਰੀ ਅਨਾਉਂਸ ਕਰਦੇ ਨੇ ਵੀ ਅਸੀਂ ਖਰਚਾ ਵੀ ਆਪ ਕਰਵਾ ਦਾਂਗੇ, ਪਰ ਸੁਧਰਨ ਵਾਲਾ ਚਾਹੀਦਾ। ਕਿਤੇ ਇਹ ਨਾ ਹੋਵੇ ਆਪਾਂ ਉਹਦੇ ਤੇ ਪੰਜਾਹ ਹਜ਼ਾਰ ਲੱਖ ਰੁਪਈਆ ਹਸਪਤਾਲਾਂ ਦੇ ਵਿੱਚ ਲਾ ਦਈਏ, ਉਸ ਤੋਂ ਬਾਅਦ 'ਚ ਆਉਣ ਸਾਰ ਫਿਰ ਟੀਕਾ ਲਾ ਕੇ ਖੜ ਜੇ। ਠੀਕ ਹੈ, ਜਿੱਥੇ ਕਿਤੇ ਕੋਈ ਤੁਹਾਡੇ ਏਰੀਏ ਦੇ ਵਿੱਚ ਕੋਈ ਨਸ਼ਾ ਸਪਲਾਇਰ ਹੈ, ਕੋਈ ਛੋਟਾ ਮੋਟਾ ਚਾਹੇ ਵੱਡਾ ਹੈ, ਜਿਹੜਾ ਕੋਈ ਨੌਜਵਾਨਾਂ ਨੂੰ ਗਲਤ ਸੰਗਤ ਦੇ ਵਿੱਚ ਪਾ ਰਿਹਾ, ਉਹਦੇ ਬਾਰੇ ਵੀ ਸਾਨੂੰ ਖੁੱਲ੍ਹੇ ਆਮ ਨਾ ਦੱਸੋ, ਪਰਦੇ ਨਾਲ ਦੱਸੋ, ਕਿਉਂਕਿ ਜੇ ਤੁਸੀਂ ਇੱਥੇ ਮੈਨੂੰ ਦੱਸੋਗੇ ਤਾਂ ਕਿਸੇ ਨਾ ਕਿਸੇ ਨੇ ਤੁਹਾਡੀ ਚੁਗਲੀ ਕਰ ਦੇਣੀ, ਉਹ ਤੋਂ ਬਾਅਦ ਤੁਹਾਡਾ ਵੈਰ ਪਵਾ ਦੇਣਾ। ਪਰਦੇ ਨਾਲ ਮੈਨੂੰ ਦਫ਼ਤਰ 'ਚ ਆ ਕੇ ਦੱਸ ਦਿਓ, ਚਾਹੇ ਆਪਾਂ ਉਹਨਾਂ ਤੇ ਵੀ ਕਾਰਵਾਈ ਕਰਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਉਹ ਕਹਿੰਦੇ ਹੁੰਦੇ ਨੇ ਵੀ ਅਪਾਹਜ ਬੰਦਾ ਸਰੀਰ ਪੱਖੋਂ ਹੋ ਸਕਦਾ ਹੈ, ਪਰ ਜਜ਼ਬੇ ਪੱਖੋਂ, ਹੌਸਲੇ ਪੱਖੋਂ ਅਪਾਹਜ ਨਹੀਂ ਹੋ ਸਕਦਾ। ਬਹੁਤ ਸੋਹਣੀ ਕਮੈਂਟਰੀ ਵੀਰ ਕਰਦਾ ਇਹ, ਤੇ ਮੈਂ ਪਿਛਲੀ ਵਾਰੀ ਵੀ ਮਤਲਬ ਮਿਲੇ ਸੀਗੇ ਅਸੀਂ, ਉਦੋਂ ਵੀ ਬਹੁਤ ਵਧੀਆ ਲੱਗਿਆ ਸੀ। ਸਲੂਟ ਹੈ ਬਾਈ ਤੈਨੂੰ, ਇੱਕ ਵਾਰੀ ਜ਼ੋਰਦਾਰ ਤਾੜੀਆਂ ਇਸ ਮੁੰਡੇ ਦੇ ਨਾਂ ਤੇ। ਤੇ ਨਾਲ ਵੀਰ ਉਹ ਵੀ ਬਹੁਤ ਸੋਹਣੀ ਕਮੈਂਟਰੀ ਕਰਦੇ ਨੇ, ਗਾਜੀਪੁਰ ਮਿਲੇ ਸੀਗੇ ਮੈਨੂੰ। ਪਰ ਮਤਲਬ ਵੀ ਇਸ ਅਵਸਥਾ ਦੇ ਵਿੱਚ ਆ ਕੇ ਤੁਰ ਕੇ ਆਉਣਾ ਮਤਲਬ ਬੜਾ ਔਖਾ ਹੈ ਨਾ, ਫੇਰ ਵੀ ਬਹੁਤ ਵਧੀਆ ਕਮੈਂਟਰੀ ਕਰ ਰਹੇ ਨੇ। ਤੇ ਬੜਾ ਸਕੂਨ ਮਿਲਦਾ ਹੈ ਜਦੋਂ ਨੌਜਵਾਨੀ ਆਪਣੀ ਗਰਾਊਂਡਾਂ ਦੇ ਵਿੱਚ ਖੇਡਦੀ ਹੈ, ਨਹੀਂ ਤਾਂ ਹਾਲਾਤ ਪਹਿਲਾਂ ਆਪਾਂ ਨੂੰ ਪਤਾ ਹੀ ਹੈ ਵੀ ਕਿੱਦਾਂ ਦੇ ਹਾਲਾਤਾਂ ਦੇ ਵਿੱਚੋਂ ਪੰਜਾਬ ਦੀ ਨੌਜਵਾਨੀ ਨਿਕਲ ਰਹੀ ਹੈ। ਸੋ ਬਹੁਤ ਬਹੁਤ ਧੰਨਵਾਦ ਸਾਰੇ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ ਇਹ ਪ੍ਰੋਗਰਾਮ, ਇਹ ਟੂਰਨਾਮੈਂਟ। ਤੇ ਮੈਂ ਆਪਣੇ ਵੱਲੋਂ ਕੁਝ ਛੋਟੀ ਜਿਹੀ ਇੱਕ ਭੇਟਾ ਮੁੰਡਿਆਂ ਨੂੰ ਦੇ ਕੇ ਗਿਆ ਤੇ ਬਾਕੀ ਇੱਕੀ ਹਜ਼ਾਰ ਰੁਪਈਆ ਜਿਹੜਾ ਪਹਿਲਾ ਇਨਾਮ ਹੈ, ਉਸ ਉਹ ਛੋਟੀ ਭੇਟਾ ਤੋਂ ਇਲਾਵਾ ਇੱਕੀ ਹਜ਼ਾਰ ਰੁਪਈਆ ਮੈਂ ਅਨਾਉਂਸਮੈਂਟ ਕਰਕੇ ਜਾ ਰਿਹਾ। ਮੈਨੂੰ ਤੁਹਾਡਾ ਕਲੱਬ ਰਜਿਸਟਰ ਕਰਾ ਕੇ ਦੇ ਦਿਓ, ਮੈਂ ਜਲਦੀ ਉਹ ਤੁਹਾਡੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦੂੰਗਾ। ਇੱਕੀ ਹਜ਼ਾਰ ਰੁਪਈਆ ਮੰਤਰੀ ਸਾਹਿਬ ਵੱਲੋਂ ਇਹ ਭੇਟਾ ਹੈ। ਸੋ ਬਹੁਤ ਬਹੁਤ ਧੰਨਵਾਦ।
ਸਿੰਘ ਜੀ ਜੌੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ ਮੇਰੇ ਵੀਰੋ, ਉਹਨਾਂ ਦੇ ਪੀਏ ਸਾਹਿਬ ਸਾਡੇ ਗੁਰਦੇਵ ਸਿੰਘ ਜੀ ਟਿਵਾਣਾ, ਉਹਨਾਂ ਦਾ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਵੱਲੋਂ ਕਹਿੰਦੇ ਬਹੁਤ ਵੱਡੇ ਸਹਿਯੋਗ ਨੇ ਤੇ ਐਲਾਨ ਵੀ ਕੀਤਾ ਹੈ ਵੀ ਇੱਕੀ ਹਜ਼ਾਰ ਪਹਿਲਾ ਇਨਾਮ ਮੇਲੇ ਦਾ ਦੇਣਾ ਹੈ। ਤਾੜੀ।
ਇਹ ਮੱਘਰ ਰਹਿ ਗਏ ਔਰ ਪਿਆਰ ਨਾਲ ਸਾਨੂੰ ਕਹਿੰਦੇ ਕਾਕਾ ਜੀ ਕਹਿੰਦਾ ਸਾਰਾ ਇਲਾਕਾ ਜੀ, ਪਿਆਰ ਨਾਲ ਕਾਕਾ ਜੀ ਕਹਿੰਦਾ ਸਾਰਾ ਇਲਾਕਾ ਜੀ। ਤੇ ਕਹਿੰਦਾ ਬਦਨਾਮ ਹੋ ਗਿਆ ਹੈ।
ਸਪੋਰਟਸ ਕਲੱਬ ਮੇਰੇ ਮਿੱਤਰੋ,
ਲਵ ਕੁਸ਼ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਾਣੇ ਵੱਲੋਂ ਕਦੇ ਇੱਕ ਤਾਰਿਆ ਸਾਡਾ ਵੀਰ ਕਦੇ ਦਵਿੰਦਰ ਭੱਟੀ ਵੀ ਵੀਰ ਆਇਆ ਹੋਇਆ ਹੈ। ਦਵਿੰਦਰ ਭੱਟੀ ਬਾਈ ਦਾ ਮਾਨ ਸਨਮਾਨ ਸਾਡੀ ਖੇਡ ਕਲੱਬ ਦੇ ਵੱਲੋਂ ਕੀਤਾ ਜਾ ਰਿਹਾ ਹੈ। ਭਾਊ ਕਰਵਾਈਆਂ ਦਾ ਭਾਊ ਭਾਊ ਤੇ ਬਿੱਲਾ, ਭਾਊ ਤੇ ਬਿੱਲਾ, ਭਾਊ ਤੇ ਬਿੱਲਾ। ਇਹਦਾ ਸ਼ਾਟ ਤੇ ਡੈਡ ਹੈ, ਇਹਦੇ ਮਰ ਚੁੱਕੀ ਹੈ, ਇਹਦੇ ਡੈਡ ਹੈ, ਇਹਦੇ ਮਰ ਚੁੱਕੀ ਹੈ। ਗੱਲ ਟਿਕਾਣੇ ਲੱਗੀ ਹੈ, ਮੁੰਡਾ ਬੱਲੇ ਬੱਲੇ ਕਰਾ ਗਿਆ ਹੈ, ਬਾਲ ਸਿਰੇ ਦੀ ਪਾ ਗਿਆ ਹੈ ਮੁੰਡਾ, ਗੱਲਬਾਤ ਟਿਕਾਣੇ
ਲਾ ਗਿਆ, ਲਾ ਗਿਆ, ਲਾ ਗਿਆ ਰਛਪਾਲ ਭਾਊ, ਗੱਲਬਾਤ ਟਿਕਾਣੇ ਲਾ ਗਿਆ।
ਆਪਣੇ ਏਰੀਏ ਦਾ ਲੱਭ ਨਹੀਂ, ਇਹ ਮਾਨ ਹੈ, ਮਾਨ ਹੈ। ਫਿਰ ਲੋਕੀ ਕਹਿੰਦੇ ਆ ਵੀ ਇਹਦਾ ਨਾਮ ਬੋਲਿਆ ਜਾਂਦਾ, ਪਰ ਆਪਣੇ ਏਰੀਏ ਦਾ ਮਾਨ। ਬਾਲ ਪਾਉਣ ਲਈ ਤਿਆਰ ਔਰ ਮੁੰਡਾ ਕਿਤੇ ਬੱਲੇ ਬੱਲੇ ਕਰਾ ਗਿਆ, ਬਾਲ ਸਿਰੇ ਦੀ ਪਾ ਗਿਆ, ਗੱਲਾਂ ਬਾਤਾਂ ਟਿਕਾਣੇ ਲਾ ਗਿਆ ਮੁੰਡਾ, ਆਓ ਧੰਨ ਧੰਨ ਕਰਾ ਗਿਆ ਮੁੰਡਾ।
ਕਹਿੰਦੇ ਸਿਰਾ ਲਾ ਗਿਆ ਮੁੰਡਾ, ਭਾਊ ਛਾ ਗਿਆ ਮੁੰਡਾ, ਬਾਲ ਅਗਲੀ ਪੌੜ ਮੇਰੀ ਫੇਰ ਆ ਗਿਆ ਮੁੰਡਾ।
ਹੋ ਰਿਹਾ ਹੈ। ਵੱਡੇ ਮਾਨ ਸਨਮਾਨ ਟੀਮ ਦੇ ਦਵਿੰਦਰ ਭੱਟੀ ਗਏ ਆਪਣੇ ਕੈਮਰੇ ਵਿੱਚ ਇਹ ਟੂਰਨਾਮੈਂਟ ਨੂੰ ਕੈਦ ਕਰੀ ਜਾਂਦਾ। ਭਾਊ ਦੀ ਬਾਲ ਸਾਹਮਣੇ ਬਿੱਲਾ, ਭਾਊ ਤੇ ਬਿੱਲਾ।
ਓ ਬੱਲੇ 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 ਬੱਲੇ।
ਮੇਰੇ ਕੁਲਦੀਪ ਸਾਹਮਣਾ ਕਰ ਰਿਹਾ ਹੈ। ਜਸ਼ਨ, ਜਸ਼ਨ ਤੇ ਕੁਲਦੀਪ, ਆ ਟੱਕਰ, ਆ ਚੱਕਰ ਦੇਖਣ ਵਾਲੀ ਬਾਲ। ਆਓ ਬੱਲੇ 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 ਬੱਲੇ,
ਓ ਬੱਲੇ, ਸਿਰਾ ਹੋ ਰਿਹਾ।